ਬਾਣੀ ਲਈ ਕਹਿੰਦੇ ਨੇ, ਜੇ ਪਰਮਾਤਮਾ ਦੇ ਦਿੱਤੇ ਸਮੇਂ ਵਿੱਚੋਂ ਥੋੜ੍ਹਾ ਜਿਹਾ ਵੀ ਸਮਾਂ ਪਰਮਾਤਮਾ ਨੂੰ ਦਿੱਤਾ ਜਾਵੇ ਤਾਂ ਪਰਮਾਤਮਾ ਸਮਾਂ ਬਦਲ ਦਿੰਦਾ ਇਨਸਾਨ ਦਾ। ਤੇ ਬੇਟੇ, ਤੁਸੀਂ ਦੱਸੋ ਵੀ ਤੁਹਾਡਾ ਸ਼ਡਿਊਲ ਕੀ ਹੈ, ਜਿਹੜੇ 200 ਸਹਿਜ ਪਾਠ ਤੁਸੀਂ ਕੀਤਾ ਔਰ ਪੜ੍ਹਾਈ ਵਿੱਚ ਵੀ ਮਹਾਰਾਜ ਦੀ ਕਿਰਪਾ ਨਾਲ ਸਰ ਦੱਸ ਰਹੇ ਸੀ ਵੀ ਬੜੇ ਵਧੀਆ ਹੋ। ਥੋੜ੍ਹਾ ਸ਼ਡਿਊਲ ਦੱਸੋ ਤੇ ਕੀ ਜੀਵਨ ਵਿੱਚ ਤਬਦੀਲੀ, ਪਰਿਵਾਰ ਵਿੱਚ ਕੀ ਤਬਦੀਲੀ ਆਈ?
ਸਰ, ਪਹਿਲਾਂ ਤਾਂ ਜਦੋਂ ਮੈਂ ਸਹਿਜ ਪਾਠ ਸ਼ੁਰੂ ਕੀਤਾ ਸੀ, ਉਦੋਂ ਮੈਂ ਸਿਰਫ ਇੱਕ ਅੰਗ ਕਰਨਾ, ਆਖਣਾ ਕਿ ਚਲੋ ਕੋਈ ਨਹੀਂ, ਬਾਬਾ ਜੀ ਮੈਨੂੰ ਮਾਫ ਕਰ ਦੇਣਗੇ, ਕੋਈ ਨਹੀਂ, 2 ਦਿਨ ਬਾਅਦ ਕਰ ਲਾਂਗੇ। ਪਰ ਜਦੋਂ ਆਪਦਾ ਟਾਈਮ ਟੇਬਲ ਬਦਲਿਆ, ਜਦੋਂ ਫੋਨ ਨੂੰ ਵੇਖਣਾ ਥੋੜ੍ਹਾ ਜਿਹਾ ਘਟਾਇਆ ਤੇ ਸਹਿਜ ਪਾਠ ਕਰਨਾ ਥੋੜ੍ਹਾ ਜਿਹਾ ਵਧਾ ਦਿੱਤਾ ਨਾ, ਤਾਂ ਬਹੁਤ ਤਬਦੀਲੀ ਆਈ ਕਿ ਪਹਿਲਾਂ ਪੜ੍ਹਾਈ 'ਚ ਮਨ ਨਹੀਂ ਲੱਗਦਾ ਸੀ, ਫਿਰ ਪੜ੍ਹਾਈ 'ਚ ਵੀ ਮਨ ਲੱਗਣ ਲੱਗ ਪਿਆ, ਫਿਰ ਪੋਜੀਸ਼ਨ ਆਉਣ ਲੱਗ ਪਈ ਤੇ ਫਿਰ ਯਕੀਨ ਹੋ ਗਿਆ ਕਿ ਨਹੀਂ, ਵਾਹਿਗੁਰੂ ਹੈਗਾ ਵਾ, ਪਾਠ ਕਰਾਂਗੇ ਤੇ ਸਭ ਕੁਝ ਮਿਲੂਗਾ। ਫਿਰ ਮੇਰੇ ਵੱਲ ਵੇਖ ਕੇ ਮੇਰੇ ਪਾਪਾ ਨੇ ਵੀ ਸ਼ੁਰੂ ਕੀਤਾ ਕਿ ਉਹਨਾਂ ਨੂੰ ਵੀ ਯਕੀਨ ਹੋ ਗਿਆ ਸੀ ਕਿ ਸਹਿਜ ਪਾਠ ਕਰਨ ਦੇ ਨਾਲ ਸਾਨੂੰ ਸਭ ਕੁਝ ਮਿਲਣਾ ਵਾ। ਤੇ ਫਿਰ ਸਰ, ਜੇ ਮਤਲਬ ਆਪਾਂ ਫੋਨ ਵੇਖਣਾ ਥੋੜ੍ਹਾ ਘਟਾਈਏ, ਜੇ ਟੀਵੀ ਵੇਖਣਾ ਆਪਾਂ ਘਟਾ ਕੇ ਉਹ ਜਿਹੜਾ ਆਪਾਂ ਸਮਾਂ ਵਾ ਉਹ ਸਹਿਜ ਪਾਠ ਕਰਾਂਗੇ ਤਾਂ ਆਪਾਂ ਕਰ ਸਕਦੇ। ਸਹਿਜ ਪਾਠ।
ਕਿੰਨਾ ਸਮਾਂ ਲਾਉਂਦੇ ਹੋ ਰੋਜ਼?
ਸਰ, ਮੈਂ ਤੜਕੇ ਮੇਰੇ ਮੰਮਾ ਜਿਹੜੇ ਆ ਉਹ ਮੈਨੂੰ ਮਤਲਬ ਉਠਾ ਦਿੰਦੇ, 2 ਵਜੇ ਉਠਾ ਦੇਣਾ ਉਹਨਾਂ ਨੇ, ਕਿ ਉਹ ਸਾਡੇ ਗੁਰਦੁਆਰੇ
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ।
ਸਾਡੇ ਗੁਰਦੁਆਰਾ ਸਾਹਿਬ ਉੱਥੇ ਪਾਠ ਹੁੰਦਾ ਵਾ, ਮੂਲ ਮੰਤਰ ਦਾ ਪਾਠ ਹੁੰਦਾ ਤੇ ਉੱਥੇ ਵੀ ਹਾਜ਼ਰੀ ਭਰਨੀ ਹੁੰਦੀ ਆ। ਫਿਰ ਨਿਤਨੇਮ ਕਰਨ ਤੋਂ ਬਾਅਦ ਮੈਂ ਅੰਮ੍ਰਿਤ ਵੇਲੇ ਸਹਿਜ ਪਾਠ ਕਰਨਾ ਵਾ। ਅੰਮ੍ਰਿਤ ਵੇਲੇ ਸਹਿਜ ਪਾਠ ਮੈਂ ਕੋਈ 30 ਜਾਂ 40 ਅੰਗ ਕਰਨੇ ਹੈਗੇ ਆ। ਉਸ ਤੋਂ ਬਾਅਦ ਸਕੂਲੋਂ ਜਦੋਂ ਸਕੂਲੋਂ ਘਰੇ ਜਾਂਦੇ ਹਾਂ, ਉਸ ਤੋਂ ਬਾਅਦ ਉਦੋਂ ਵੀ ਜਾ ਕੇ ਸਹਿਜ ਪਾਠ ਦੇ ਕੁਛ 20 ਜਾਂ 30 ਇੰਨੇ ਅੰਗ ਕਰ ਲੈਣੇ ਆ।
ਠੀਕ ਹੈ।
ਫਿਰ ਜਦੋਂ ਰਹਿਰਾਸ ਸਾਹਿਬ ਕਰਨੀ ਉਦੋਂ ਵੀ ਕਰਨੀ ਆ ਤੇ ਪੜ੍ਹਾਈ ਲਈ ਵੀ ਸਮਾਂ ਨਿਕਲ ਆਉਂਦਾ ਵਾ ਤੇ ਫਿਰ ਹੋਰ ਵੀ ਸਮਾਂ ਬਚ ਜਾਂਦਾ ਵਾ।
ਕਿੰਨੀ ਉਮਰ ਤੁਹਾਡੀ?
ਮੇਰੀ ਉਮਰ 14 ਸਾਲ।
ਆ ਦੇਖੋ ਜੀ, 14 ਸਾਲ, 14 ਤੇ 42, ਕਹਿ ਲਓ ਵੀ 4500 ਦੇ ਦਿਨ ਕਰੀਬ ਇਹਦੀ ਉਮਰ ਹੈ। ਠੀਕ ਹੈ ਜੀ। ਤੇ 211 ਸਹਿਜ ਪਾਠ, ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਜੀ। ਮੇਰੇ ਖਿਆਲ ਨਾਲ ਨਜ਼ਰ ਹੈ ਇਹ, ਇਸ ਤੋਂ ਉੱਪਰ ਹੋਰ ਕੁਝ ਨਹੀਂ, ਕੁਝ ਨਹੀਂ ਕਹਿ ਸਕਦੇ। ਵਾਹਿਗੁਰੂ ਦੀ ਕਿਰਪਾ ਨਾਲ ਪਾਪਾ ਦੀ ਵੀ ਜ਼ਿੰਦਗੀ ਬਦਲੀ। ਧੰਨ ਨੇ ਮਾਤਾ ਪਿਤਾ, ਇਹਨੂੰ ਕਹਿੰਦੇ ਨੇ ਵੀ ਵਾਕਈ ਜ਼ਿੰਦਗੀ ਬਦਲਣੀ। ਔਰ ਇੱਕ ਧੀ ਜਦੋਂ ਸਹਿਜ ਪਾਠ ਕਰਦੀ ਹੈ ਤੇ ਤਿੰਨ ਖਾਨਦਾਨਾਂ ਦੀ ਜ਼ਿੰਦਗੀ ਬਦਲਦੀ ਹੈ, ਪੇਕੇ ਪਰਿਵਾਰ ਦੀ, ਸਹੁਰੇ ਪਰਿਵਾਰ ਦੀ ਤੇ ਆਉਣ ਵਾਲੀ ਜਨਰੇਸ਼ਨ ਦੀ। ਤੇ ਇਸ ਬੱਚੀ ਨੇ।